ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਬੜਾ ਮਨ ਦੁਖੀ ਹੋਇਆ ਜਦੋਂ ਕੱਢੀ ਆ ਮੋਬਾਈਲ, ਜਦੋਂ ਪਤਾ ਲੱਗਿਆ ਵੀ ਇੱਕ ਪੱਚੀ ਤੀਹ ਸਾਲਾਂ ਦੀ ਮਿਹਨਤ ਬੰਦੇ ਦੀ ਦਸ ਮਿੰਟਾਂ ਦੇ ਵਿੱਚ ਕਿਸੇ ਜਿਵੇਂ ਭੱਦਰ ਪੁਰਸ਼ ਨੇ ਕਹਿ ਲਓ ਵੀ ਜਿਹੜਾ ਕਿ ਅੱਜ ਮੰਜੇ ਤੇ ਬੈਠਣ ਵਾਲਾ ਬੰਦਾ ਹੈਗਾ, ਘਰੇ ਬੈਠਣ ਵਾਲਾ ਬੰਦਾ ਹੈ, ਜਿਹਨੂੰ ਇੱਕ ਵਿਸਾਖੀ ਲੈ ਕੇ ਤੁਰਨ ਦੀ ਲੋੜ ਹੈ। ਪੈਂਹਠ ਸਾਲਾਂ ਦਾ ਬਜ਼ੁਰਗ ਇੱਕ ਬੱਸ ਲੈ ਕੇ ਆਉਂਦਾ ਜਿਹੜੀ ਬੱਚਿਆਂ ਵਾਲੀ ਬੱਸ ਹੈ। ਦੁੱਖ ਹੋਇਆ ਵੀ ਅੱਜ ਆ ਪੱਚੀ ਤੀਹ ਸਾਲਾਂ ਦੀ ਮਿਹਨਤ ਉਹ ਸਾਹਮਣੇ ਗੱਡੀ 'ਚ ਪਾਈ ਪਈ ਆ ਬਾਈ, ਮਿੱਟੀ ਕਰਕੇ ਰੱਖਤਾ। ਜਾਂ ਨੌਜਵਾਨ ਦੀ ਜਿਹੜੀ ਮਿਹਨਤ ਸੀਗੀ, ਇੱਕ ਛੋਟਾ ਵਛੇਰਾ ਪਾਲਿਆ ਇਹਨੇ, ਆਪਦੇ ਘਰ ਦੀ ਬਰੀਡ, ਹੋਮ ਬਰੀਡ ਤਿਆਰ ਕੀਤੀ ਤੇ ਪੰਜ ਮਿੰਟਾਂ 'ਚ ਮਿੱਟੀ ਕਰ ਗਿਆ ਉਹ ਬੰਦਾ। ਜਿਹੜੇ ਇੱਕ ਸਕੂਲ ਦੀ ਬੱਸ ਆ ਬਾਈ, ਨਾਲ ਉਹਦੇ ਪੰਦਰਾਂ ਤੋਂ ਵੀਹ ਬੱਚੇ ਸੀਗੇ ਵਿੱਚ। ਚਲੋ ਇਹ ਘਾਟਾ ਤਾਂ ਅਸੀਂ ਜਰ ਲਾਂਗੇ, ਉਹ ਮਾਪੇ ਕਿੱਥੋਂ ਘਾਟਾ ਜਰਦੇ ਉਹ ਜਿਨ੍ਹਾਂ ਦੇ ਬੱਚਿਆਂ ਨੂੰ ਉਹ ਬਜ਼ੁਰਗ ਦੇ ਹੱਥ 'ਚ ਫੜਾਇਆ ਪਿਆ। ਬਾਗੀ ਵਾਲੇ ਸਕੂਲ ਦੀ ਬੱਸ ਆ ਬਾਈ, ਪਿੰਡ ਭਾਈ ਰੁਪਏ ਦੀ। ਤਕਰੀਬਨ ਆਪਾਂ ਬਠਿੰਡੇ ਵਾਲੇ ਜਿੰਨੇ ਸਾਰਿਆਂ ਨੂੰ ਪਤਾ, ਬੀ ਆਰ ਸੀ ਸਕੂਲ ਹੈਗਾ, ਇੰਗਲਿਸ਼ ਸਕੂਲ ਹੈ, ਪਿੰਡ ਭਾਈ ਰੂਪਾ ਬਾਗੀ ਵਾਲਾ ਸਕੂਲ। ਬਾਕੀ ਆ ਨੌਜਵਾਨ ਖੜਾ ਸਾਡੇ ਨਾਲ, ਜਿਹੜਾ ਇੱਕ ਸਹਾਇਕ ਧੰਦੇ ਨੂੰ ਲੈ ਕੇ ਚੱਲਿਆ ਸੀਗਾ। ਜਿਵੇਂ ਸਰਕਾਰਾਂ ਕਹਿ ਦਿੰਦੀਆਂ ਵੀ ਸਹਾਇਕ ਧੰਦੇ ਨਾਲ ਜੁੜੋ, ਤੇ ਇਹ ਨੌਜਵਾਨ ਸਹਾਇਕ ਧੰਦੇ ਨਾਲ ਜੁੜਿਆ ਸੀ। ਇਹਦੀ ਹੱਡ ਬੀਤੀ ਤੁਸੀਂ ਇਹਦੇ ਮੂੰਹੋਂ ਸੁਣੋ।
ਬਾਈ ਜੀ, ਮੈਂ ਡੇਲੀ ਜਾਨਵਰ ਨੂੰ ਘੁਮਾਉਂਦਾ ਸੀ, ਠੀਕ ਆ।
ਉਰੇ ਨੂੰ ਆ ਜਾ।
ਡੇਲੀ ਦਾ ਮੇਰਾ ਡੇਲੀ ਦਾ ਰੂਟੀਨ ਸੀ ਜਾਨਵਰ ਨੂੰ ਘੁਮਾਉਣ ਦਾ, ਠੀਕ ਆ। ਮੈਂ ਇੱਥੋਂ ਆਪਦੀ ਕੱਸੀ ਦੀ ਪਾਡੀ ਲਿਆ ਕੇ ਜੰਗਿਆਂ ਵਾਲੀ ਸੜਕ ਨੂੰ ਲਿਆਂਦਾ ਹੁੰਦਾ ਸੀ ਡੇਲੀ ਜਾਨਵਰ। ਡੇਲੀ ਕੋਈ ਗੱਡੀਆਂ ਲੰਘਦੀਆਂ ਸੀ, ਉਹ ਆਪਦਾ ਡੇਲੀ ਕੋਈ ਜਾਨਵਰ ਰਹਿੰਦਾ ਸੀਗਾ, ਠੀਕ ਆ। ਮੇਰਾ ਡੇਲੀ ਉਹ ਫੜ ਕੇ ਜਦੋਂ ਵੀ ਕੋਈ ਸਾਧਨ ਆਉਣਾ, ਮੈਂ ਆਪਦੀ ਸਾਈਡ ਤੇ ਜਾਨਵਰ ਨੂੰ ਖੜਾ ਦੇਣਾ, ਠੀਕ ਆ। ਅੱਜ ਇੱਕ ਇੰਨੀ ਤੇਜ਼ੀ ਨਾਲ ਸਾਧਨ ਆਇਆ, ਇੱਕ ਸਕੂਲੀ ਵੈਨ ਆਈ, ਠੀਕ ਆ ਨਾ, ਇੱਕ ਸਕਿੰਟ ਦੇ ਵਿੱਚ ਇੱਕ ਸਕਿੰਟ ਦੇ ਵਿੱਚ ਉਹਨੇ ਲੱਤ ਨੂੰ ਏਦਾਂ ਮਰੋੜਤਾ, ਠੀਕ ਆ ਨਾ। ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ ਮੇਰੇ ਖੜੇ ਜਾਨਵਰ ਨੂੰ ਕੀ ਕਰਤਾ ਉਹਨੇ, ਠੀਕ ਆ।
ਟੱਕਰ ਮਾਰੀ ਵਿੱਚੋਂ ਦੱਸ
ਜਦੋਂ ਨੂੰ ਉਹ ਉਹ ਬੰਦੇ ਨੇ ਏਡੀ ਨਿਸ਼ਾਨੀ ਦਿਖਾਉਣ ਦਾ, ਉਹਨੇ ਨਾਲ ਦੀ ਨਾਲ ਦੀ ਕੋਈ ਬੱਸ ਨਹੀਂ ਰੋਕੀ, ਕੁਛ ਨਹੀਂ ਕੀਤਾ, ਠੀਕ ਆ ਨਾ। ਉਹਨੇ ਤਾਂ ਬਸ ਆਪਦਾ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਬੜੇ ਮਿੰਨਤਾਂ ਤਰਲਿਆਂ ਨਾਲ ਭਰਾ ਮੇਰੇ ਸੀਗੇ, ਹਉਪਕਾਰ ਦੇ ਨਾਲ ਮੇਰੇ ਕੋਲੇ ਆ ਗਏ। ਜਾਨਵਰ ਇੰਨੇ ਟੁੱਟੀ ਲੱਤ ਦੇ ਵਿੱਚ ਬੇਬਸਾ ਹੋ ਗਿਆ ਮੈਥੋਂ ਵੀ ਮੈਥੋਂ ਇਕੱਲੇ ਤੋਂ ਸਾਂਭ ਹੀ ਨਹੀਂ ਸੀ ਹੋ ਰਿਹਾ। ਖੂਨ ਉਹਦਾ ਤ੍ਰਿਪ ਤ੍ਰਿਪ ਚੋ ਰਿਹਾ ਸੀਗਾ, ਠੀਕ ਆ ਨਾ। ਬੜੇ ਸੰਘਰਸ਼ ਦੇ ਨਾਲ ਉਹਨੂੰ ਅਸੀਂ ਕਾਬੂ ਕੀਤਾ। ਕਾਬੂ ਕਰਕੇ ਅਸੀਂ ਉਹਨੂੰ ਲੁਧਿਆਣੇ ਯੂਨੀਵਰਸਿਟੀ ਲਈ ਆ ਰਹੇ ਸੀਗੇ, ਠੀਕ ਆ ਨਾ। ਬਲੱਡ ਹੀ ਇੰਨਾ ਜ਼ਿਆਦਾ ਸਿਮ ਗਿਆ, ਠੀਕ ਆ ਨਾ, ਜਿਹਦੇ ਸਿਮਣ ਕਰਕੇ ਉਹਦੀ ਰਾਹ ਦੇ ਵਿੱਚ ਹੀ ਡੈਥ ਹੋ ਗਈ, ਠੀਕ ਆ।
ਹੁਣ ਕ- ਕਾਨੂੰਨ ਆ, ਕਾਨੂੰਨ ਕੋਈ ਕਾਰਵਾਈ, ਬਸ ਸਾਨੂੰ ਸਬੂਤ ਦਿਓ, ਸਾਨੂੰ ਇਹਦਾ ਪੋਸਟਮਾਰਟਮ ਕਰ ਦਿਓ।
ਤੁਸੀਂ ਇਹ ਦੇਖੋ ਬਾਈ ਜੀ, ਮੇਰੇ ਕਨੀ ਕਰੀ ਮਾੜਾ ਜਿਹਾ, ਕਹਿੰਦੇ ਵੀ ਸਾਨੂੰ ਵੀਡੀਓ ਦਿਖਾਓ, ਸਾਡੀ ਬੱਸ ਵਿੱਚ ਬੱਸ ਵੱਜਦੀ ਦੀ ਵੀਡੀਓ ਦਿਖਾਓ। ਦੱਸੋ ਅੱਜ ਤੱਕ ਐਕਸੀਡੈਂਟ ਹੁੰਦਾ ਹੋਵੇ, ਕਿਹਨੇ ਵੀਡੀਓ ਬਣਾਈ ਆ ਬਈ ਵੀ ਮੇਰਾ ਐਕਸੀਡੈਂਟ ਹੋਊਗਾ ਤੇ ਮੈਂ ਪਹਿਲਾਂ ਵੀਡੀਓ ਬਣਾਉਂਗਾ, ਮੈਂ ਸਬੂਤ ਦੇਵਾਂਗਾ?
ਦੱਸੋ ਵੀ ਬਾਈ।
ਦੱਸੋ, ਆਹ ਪੁਲਿਸ ਦੇ ਵਰਲਡ ਉੱਥੇ ਵੀ ਸਾਨੂੰ ਸਬੂਤ ਦਿਓ।
ਆਪਦਾ
ਦੂਜੀ ਗੱਲ ਆ, ਫਿਰ ਇੱਕ ਗੱਲ ਹੋਰ ਦੇਖੋ ਤੁਸੀਂ, ਜਿੱਥੇ ਸੜਕ ਤੇ ਰੋਡ ਤੇ ਇੱਕ ਲੱਤ ਫ੍ਰੈਕਚਰ ਹੁੰਦੀ ਹੈ, ਉੱਥੇ ਨਾਲ ਇੱਕ ਤੂੜੀ ਦਾ ਢੇਰ ਪਿਆ ਜਿਹਦੇ ਤੇ ਟੁੱਟੀ ਹੋਈ ਲੱਤ ਨੇ ਗੇੜੇ ਦਿੱਤੇ, ਤੇ ਸਾਨੂੰ ਇਹ ਬੋਲਿਆ ਜਾਂਦਾ, ਉਹਦੇ ਸਾਨੂੰ ਇਹ ਬੋਲਿਆ ਜਾਂਦਾ ਵੀ ਇਸ ਤੂੜੀ ਤੇ ਸਾਨੂੰ ਖੂਨ ਦੇ ਛਿੱਟੇ ਦਿਖਾਓ।
ਆ ਆ ਦਿਖਾਈ,
ਤੁਸੀਂ ਅੱਜ ਤੋਂ ਹੀ ਐਂ ਦੱਸੋ, ਕਿਹੜਾ ਇਨਸਾਨ ਆ ਵੀ ਇੱਕ ਤੂੜੀ ਦੇ ਢੇਰ ਤੇ ਟੁੱਟੀ ਵੀ ਲੱਤ ਦੇ ਕਿਤੇ ਖੂਨ ਦੇ ਛਿੱਟੇ ਹੋ ਸਕਦੇ ਆ? ਜਿਹੜੀ ਸੜਕ ਤੇ ਪਿਆ ਵਾ ਖੂਨ, ਕਹਿੰਦੇ ਇਹ ਨਹੀਂ, ਸਾਨੂੰ ਕੱਚੇ ਤੇ ਦਿਖਾਓ। ਤਿੰਨ ਕਿਲੋ ਅਹ, ਤਕਰੀਬਨ ਤਿੰਨ ਸੌ ਚਾਰ ਸੌ ਕਰਮ ਟੁੱਟੀ ਹੋਈ ਲੱਤ ਤੋਂ ਘੋੜਾ ਭੱਜ ਕੇ ਗਿਆ।
ਘੋੜਾ ਭੱਜ ਕੇ ਗਿਆ,
ਇੱਕ ਪੱਕੇ ਖਾਲ ਤੇ ਇੱਕ ਇੱਟ ਪੱਟੀ ਗਈ, ਕਹਿੰਦੇ ਘੋੜੇ ਦੀ ਲੱਤ ਹੀ ਇੱਟ ਟੁੱਟੀ ਆ।
ਇੱਥੇ ਜਾ ਕੇ ਲੱਤ ਟੁੱਟੀ ਹੈ।
ਉਹ ਇਨਸਾਨ ਇਹ ਕੁਛ ਇੱਕ ਏਐਸਆਈ
ਉਹ ਪਹਿਲਾਂ ਹੀ ਕਲੀਅਰ ਕਲੀਅਰ ਸਰਟੀਫਿਕੇਟ ਦੇਈ ਜਾਂਦੇ ਆ ਵੀ ਉਹਦਾ ਕਸੂਰ ਹੀ ਨਹੀਂ ਕੋਈ।
ਸਾਰਿਆਂ ਨਾਲੋਂ ਪਹਿਲਾਂ ਹੀ।
ਦੇਖੋ
ਹਾਂ, ਦੇਖੋ ਵੀ ਇੱਕ ਸੱਤਰ ਸਾਲ ਦਾ ਬੰਦਾ ਬੱਸ ਚਲਾਉਂਦਾ, ਜਿਹਨੂੰ ਦੀਂਹਦਾ ਵੀ ਕੁਛ ਨਹੀਂ, ਇਹ ਤੋਂ ਪਹਿਲਾਂ ਰਿਜੈਕਟ ਕਰਿਆ ਵਾ।
ਆ ਦਿਖਾਈ ਬਾਈ ਘੋੜਾ,
ਤੇ ਉਦੋਂ ਬਾਅਦ ਹੁਣ ਤੁਸੀਂ ਇਹ ਦੇਖੋ ਵੀ ਇੱਕ ਸਹਾਇਕ ਧੰਦਾ, ਮੈਂ ਤੀਹ ਸਾਲਾਂ ਚ ਆਹ ਕੁਛ ਪਾਲਿਆ, ਇੱਕ ਤੀਹ ਸਾਲਾਂ ਦੀ ਕਮਾਈ ਮਿੰਟਾਂ 'ਚ ਅਹ, ਮਿੱਟੀ ਕਰਕੇ ਤੁਰ ਗਏ ਇਨਸਾਨ, ਤੇ ਹਲੇ ਮੰਨਣ ਨੂੰ ਵੀ ਤਿਆਰ ਨਹੀਂ। ਕਿਸੇ ਕੋਲੇ ਦਸਾਂ ਕੋਲੇ, ਸਾਡੇ ਕੋਲੇ ਮੰਨ ਗਏ।
ਪਛਤਾਵਾ ਵੀ ਨਹੀਂ ਕਰਦੇ ਆ ਕੇ ਵੀ ਇਹਨਾਂ ਨੂੰ ਕਹਿ ਦੇਣ ਯਾਰ ਹਾਂ ਸਾਥੋਂ ਗਲਤੀ ਹੋਈ ਆ, ਵੀ ਗਾਂਹ ਨੂੰ ਅਸੀਂ ਨਹੀਂ ਕਰਦੇ।
ਹਾਂ, ਵੀ ਕੋਈ ਕਿਸੇ ਦਾ ਗੋਲੀ ਤਾਂ ਨਹੀਂ ਮਾਰਦਾ ਹੁੰਦਾ।
ਆ ਦਿਖਾਈ ਬਾਈ, ਆ ਦੇਖੀ ਮਿਹਨਤ ਦਿਖਾਈ ਮਾੜੀ ਚੜ ਕੇ ਤਾਂ ਦਿਖਾਈ, ਆ ਦੇਖ
ਆਹ ਦੇਖੋ ਵੀਰੇ, ਠੀਕ ਹੈ ਨਾ? ਹੁਣ ਪੁਲਿਸ ਵਾਲੇ ਕਹਿੰਦੇ ਪੋਸਟਮਾਰਟਮ ਕਰਾਓ, ਠੀਕ ਆ? ਫ੍ਰੈਕਚਰ ਟੁੱਟੀ ਹੋਈ ਲੱਤ ਦਾ, ਅਸੀਂ ਟੁੱਟੀ ਹੋਈ ਲੱਤ ਦਾ ਇਹਦਾ ਕੀ ਪੋਸਟਮਾਰਟਮ ਕਰਾਵਾਂਗੇ ਅਸੀਂ?
ਹੁਣ ਰਹਿੰਦਾ ਖੁੰਦਾ ਸੀ ਇਹਨੂੰ ਵੀ ਪੜਵਾ ਲਗੇ।
ਇਹਨੂੰ ਕਿਸੇ ਨੇ ਖਵਾਤਾ? ਇਹਦੀ ਟੁੱਟ ਗਈ ਲੱਤ, ਨਾੜਾਂ ਸਾਰੀਆਂ ਫ੍ਰੈਕਚਰ ਹੋ ਗਈਆਂ, ਬਲੱਡ ਸਿਮ ਗਿਆ, ਡੈਥ ਹੋ ਗਈ, ਇਹਦੇ 'ਚ ਕੀ ਆਊਗਾ ਇਹਨੂੰ? ਅਸੀਂ ਹੁਣ ਢਾਈ ਸਾਲਾਂ ਦੇ ਜਾਨਵਰ ਨੂੰ, ਆਪਦੇ ਹੱਥੀਂ ਭੋਰਾ ਬੱਚੇ ਨੂੰ ਪਾਲ ਕੇ ਤੇ ਹੁਣ ਇਹਨੂੰ ਪੜਵਾਈਏ?
ਬਾਈ, ਇੱਧਰ ਕਰੀ ਮਾੜੀ ਜੀ।
ਠੀਕ ਆ।
ਤੁਸੀਂ ਇਹ ਦੇਖੋ ਵੀ ਪੱਚੀ ਤੋਂ ਤੀਹ ਸਾਲ ਹੋ ਗਏ ਇਹਨਾਂ ਨੂੰ ਮਿਹਨਤ ਕਰਦਿਆਂ ਨੂੰ, ਅੱਜ ਇਹਨਾਂ ਨੂੰ ਮੁੱਲ ਮੁੜਨਾ ਸੀਗਾ, ਮੁੱਲ ਮੁੜਨਾ ਸੀ। ਸਾਡੇ ਪਿੰਡ ਦਾ ਨਾਂ, ਦੁੱਲੇ ਵਾਲੇ ਪਿੰਡ ਦਾ ਨਾਂ ਸਾਡਾ ਜਾਣਾ ਸੀ ਵੀ ਹਾਂ ਯਾਰ ਦੁੱਲੇ ਵਾਲੇ ਸਟੱਡ ਹੈਗਾ, ਚੰਗਾ ਜਾਨਵਰ ਪਾਲਿਆ ਇਹਨਾਂ ਨੇ, ਪਸਪਿੰਦਰ ਨੇ ਤੇ ਮੌੜ ਨੇ। ਹੈ ਦੱਸੋ ਕੀ ਯਾਰ ਲੋਕਾਂ ਨੂੰ ਮੈਂ ਕੀ ਪਾਪ ਕਰ ਲਿਆ ਜੇ ਸਹਾਇਕ ਧੰਦੇ ਕਿ ਨਹੀਂ ਆਏ?
ਕੀ ਅਸੀਂ ਗਲਤੀ ਕਰ ਲਈ ਸੀ?
ਸਰਕਾਰ ਨੂੰ ਆਨੇ ਅਸੀਂ, ਭਗਵੰਤ ਮਾਨ ਨੂੰ ਆਨੇ ਆ, ਭਗਵੰਤ ਮਾਨ ਆ ਤੇਰੇ ਰਾਜ ਦੇ ਵਿੱਚ ਕੋਈ ਪੁਲਿਸ ਦੀ ਕੋਈ ਸੁਣਵਾਈ ਨਹੀਂ ਕਿਸੇ ਦੀ, ਗਰੀਬ ਬੰਦੇ ਦੀ। ਆ ਘੰਟਾ ਦੋ ਘੰਟੇ ਹੀ ਉੱਥੇ ਫਿਰਦੇ ਰਹੇ ਆ। ਸਾਡੀ ਇਹ ਰਪਟ ਲਿਖਣ ਤੋਂ ਵੀ ਉਹ ਮਤਲਬ ਬੰਦੇ ਕਾਰਕੁਨੀ ਕਰਦੇ ਰਹੇ ਆ, ਆਸਾ ਪਾਸਾ ਕਰਦੇ ਰਹੇ ਆ ਜੀ। ਦੱਸੋ ਯਾਰ, ਇਹ ਪੁੱਤਾਂ ਵਾਂਗੂ ਪਾਲਿਆ ਵਾ ਜਾਨਵਰ ਆ ਇਹ।
ਇੱਕ ਮਜਬੂਰ ਨਾ ਹੋ ਕੇ ਆਏ ਆ, ਇੱਕ ਮਜਬੂਰੀ ਚ।
ਇਹ ਨਹੀਂ ਵੀ ਪਸ਼ੂ ਆ ਇਹ, ਪਸ਼ੂ ਇਹ ਕਹਿਣ 'ਚ ਪਸ਼ੂ ਆਉਂਦਾ, ਪਰ ਜਿਹੜਾ ਪਾਲਦਾ, ਜਿਹੜਾ ਮਿਹਨਤ ਕਰਦਾ, ਉਹਨੂੰ ਪਤਾ ਵੀ ਇਹਨੂੰ ਪਾਲਣਾ ਕਿੰਨਾ ਮੁਸ਼ਕਲ ਹੈਗਾ। ਅੱਜ ਇਹ ਪਰਿਵਾਰ ਤੇ ਕੀ ਬੀਤਦੀ ਆ। ਅਸੀਂ ਇੱਕ ਸ਼ਿਕਾਰੀ ਹੋਣ ਦੇ ਨਾਤੇ ਆਹ ਖੜਾ ਹੈਗਾ ਸਿਮਰਾ ਖੜਾ, ਗੇਲਾ ਖੜਾ, ਹੋਰਾਂ ਸਾਡੇ ਸ਼ਿਕਾਰੀ ਭਰਾ ਖੜੇ ਆ। ਘੋੜਾ ਇੰਡਸਟਰੀ ਵਾਲਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਆ, ਅੱਜ ਤੁਹਾਨੂੰ ਪਸਵਿੰਦਰ ਦੇ ਨਾਲ ਖੜਨ ਦੀ ਲੋੜ ਆ, ਨਹੀਂ ਵਾਰੀ ਆਈ ਲਓ ਤੁਹਾਡੀ ਵੀ। ਇਹ ਥਾਂ ਥਾਂ ਇਹ ਮਾੜੇ ਅਨਸਰ ਤੁਰੇ ਫਿਰਦੇ ਆ, ਇਹ ਪ੍ਰੇਤ ਆ ਇੱਕ ਤਰ੍ਹਾਂ ਦੇ, ਇਹ ਜਿਹੜੇ ਵਿੱਚ ਆਣ ਆਣ ਕੇ ਵੱਜਦੇ ਆ ਸਿੱਧੇ। ਜੇ ਅੱਜ ਇਹਦੇ ਨਾਲ ਧੱਕਾ ਹੋ ਗਿਆ, ਕੱਲ ਨੂੰ ਵਾਰੀ ਤੁਹਾਡੀ ਆ। ਅੱਜ ਇਹਦੇ ਨਾਲ ਖੜਨ ਦੀ ਲੋੜ ਆ ਤੁਹਾਡੀ ਘੋੜਾ ਇੰਡਸਟਰੀ ਵਾਲਿਆਂ ਦੀ।
ਬਾਕੀ ਬਈ ਜੋ ਰੋਡ ਤੇ ਜਾਂਦੇ ਆ ਨਾ ਆਪਾਂ ਲੈ ਕੇ, ਜਾਣ ਜਾਣ ਕੇ ਹਾਰਨ ਵੀ ਵਜਾਉਂਦੇ, ਉਧਰੋਂ ਜਾਨਵਰ ਗੱਡੀ ਦੇ ਵਿੱਚ ਉਹਨਾਂ ਮਗਰ ਆ ਕੇ ਹਾਰਨ ਵਜਾਉਂਦੇ। ਯਾਰ ਸਮਝਦੀ ਕੁਛ ਨਹੀਂ ਜਾਨਵਰ ਨੂੰ, ਪਤਾ ਨਹੀਂ ਕੀ ਚੱਕਰ ਆ ਵੀ ਇਹ ਰੋ- ਹੱਥ ਬੰਨ ਕੇ ਕਹਿਣਾ ਪੈਂਦਾ ਬਈ ਪਸ਼ੂ ਇਹਦੇ 'ਚ ਸੱਟ ਵੱਜੂਗੀ, ਇਹ ਕਿਹੜਾ ਮੱਝ ਹੈਗੀ, ਇਹਦਾ ਘੋੜਾ ਇਹਨੇ ਟੱਪ ਕੇ ਮੂਹਰ ਦੀ ਲੰਘ ਜਾਣਾ।
ਹਾਂ, ਕਿਸੇ ਨੂੰ ਕਿੰਨਾ ਕਹਿ ਲਓ ਤੁਰੇ ਜਾਂਦੇ ਨੂੰ।
ਵੀ ਹਾਰਨ ਮਾਰਨਗੇ ਜਾਣ ਜਾਣ ਕੇ ਵੀ। ਦੱਸੋ ਤੁਸੀਂ ਹਾਰਨ ਕਿਉਂ ਮਾਰਦੇ ਹੋ?
ਬਾਕੀ ਛੋਟੇ ਵੀਰ, ਗੱਲ ਇਹ ਆ, ਇੱਕ ਹਾਰਨ ਤਾਂ ਇੱਕ ਬੰਦੇ ਵਾਸਤੇ ਬਣਿਆ ਹੋਇਆ, ਪਸ਼ੂ ਵਾਸਤੇ ਹਾਰਨ ਕੀ ਆ?
ਬਾ- ਅਹ ਬਾਈ ਜੇ ਕੋਈ ਆਹਦਾ ਨੰਬਰ ਦੱਸ ਦੇ ਮਾੜਾ ਜਿਹਾ, ਕਿਸੇ ਨੇ ਗੱਲਬਾਤ
ਉਹਨੂੰ ਕੀ ਆ ਜੇ ਪਤਾ ਹੋਵੇ ਉਹ ਵੀ ਪਾਸੇ।
ਤੇ ਬਾਕੀ ਬਈ ਇੱਕ ਹੋਰ ਗੱਲ ਬਾਦਰ, ਜਿੰਨੀਆਂ ਦੁੱਧ ਵਾਲੀਆਂ ਗੱਡੀਆਂ, ਜਿੰਨੀਆਂ ਸਕੂਲਾਂ ਵਾਲੀਆਂ ਬੱਸੀਆਂ ਬੱਸਾਂ ਆ, ਇਹ ਇਹ ਸਾਰੀਆਂ ਤੀਹ ਤੋਂ ਚਾਲੀ ਦੀ ਸਪੀਡ ਦੇ ਵਿੱਚ ਪਿੰਡਾਂ ਵਿੱਚ ਦੀ ਲੰਘਦੀਆਂ ਤੇ ਰੋਡ ਤੇ ਤਾਂ ਇਹਨਾਂ ਨੇ ਜਾਣਾ ਹੀ
ਕਰਨੀ ਹੁੰਦੀ ਹੈ, ਮਿਲਣਾ ਹੁੰਦਾ ਆ ਕੇ। ਹੂੰ
ਪੁਰਾਣੀਆਂ ਗੱਡੀਆਂ ਸਾਰੀਆਂ ਪੁਰਾਣੀਆਂ
ਜਾਣਾ।
ਆ ਇੱਕ
ਸਾਰੀਆਂ ਟੁੱਟੀਆਂ ਪੁਰਾਣੀਆਂ
ਸਾਰੀਆਂ
ਗੱਲ ਹੋਰ ਆ ਬਾਈ।
ਗੱਡੀਆਂ,
ਟੁੱਟੀਆਂ ਭੱਜੀਆਂ ਗੱਡੀਆਂ ਤੇ ਬੁੜੇ ਡਰਾਈਵਰ ਆ ਇਹਨਾਂ ਤੇ।
ਪੂਰੇ ਡਰਾਈਵਰ।
ਇੱਕ ਬਾਈ ਜੀ, ਮੈਂ ਅੱਜ ਕੈਮਰੇ ਦੇ ਸਾਹਮਣੇ ਚੈਲੰਜ ਕਰਨ ਲੱਗਿਆ ਸਾਰੀਆਂ ਸਕੂਲ ਬੱਸਾਂ ਨੂੰ, ਸਾਰੇ ਸਕੂਲ ਵਾਲਿਆਂ ਨੂੰ, ਵੀ ਅੱਜ ਤੋਂ ਬਾਅਦ, ਅੱਜ ਮੇਰੇ ਨਾਲ ਹੋ ਗਈ ਮੈਂ ਝੱਲ ਲੂੰਗਾ, ਅੱਜ ਤੋਂ ਬਾਅਦ ਜੇ ਕੋਈ ਇਸ ਤਰ੍ਹਾਂ ਦਾ ਡਰਾਈਵਰ ਵੱਡੀ ਉਮਰ ਦਾ ਅਸੀਂ ਦੇਖਿਆ, ਅਸੀਂ ਉਹਦੀ ਦਾੜੀ ਫੜ ਕੇ ਲਾਂਗੇ, ਚਾਹੇ ਸਾਨੂੰ ਮਾੜਾ ਕਹਿ ਲਓ। ਕੱਲ ਨੂੰ ਬੱਚਿਆਂ ਦੇ ਇੱਕ ਭਵਿੱਖ ਦੀ ਗੱਲ ਆ, ਕੱਲ ਨੂੰ ਕਿਸੇ ਬੱਚੇ ਤੇ ਕੋਈ ਗੱਲ ਆ ਜਾਏ।
ਚਲੋ ਬਾਈ, ਬੰਦਾ ਭਾਵੁਕ ਹੋਇਆ ਵਾ ਹਨਾ ਵੀ ਜਦੋਂ ਦੁੱਖ ਹੁੰਦਾ ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਹਨਾ।
ਪਰ ਯਾਰ ਅਸੀਂ ਕਹਿੰਦੇ ਵੀ ਸਾਨੂੰ ਇੱਕ ਆਹ ਇਨਸਾਨ ਆਹ ਇੱਕ ਅਸੀਂ ਗੁਨਾਹ ਕਰਕੇ ਇੱਕ ਤੁਰੇ ਵੀ ਅਸੀਂ ਆਹ ਕੁਛ ਕਰ ਲਈਏ ਯਾਰ।
ਬਾ ਆ ਕਰੀ ਆ ਨੰਬਰ ਬੋਲ ਦੇ ਆਪਦਾ, ਮੋਬਾਈਲ ਨੰਬਰ ਬੋਲ ਦੇ।
ਚਾਰ ਪੰਜ।
ਅਠਾਸੀ ਚਾਰ ਛਿਹੱਤਰ ਪੈਂਹਠ ਇੱਕ ਪੈਂਤੀ।
ਜੇ ਬਾਈ ਕੋਈ ਆ ਕੇ ਇਹਦੀ ਮੰਨ ਲਓ ਵੀ ਨਾਲ ਖੜਨਾ ਚਾਹੁੰਦਾ, ਮੋਢੇ ਨਾਲ ਮੋਢਾ ਲਾ ਕੇ ਆਉਣਾ ਚਾਹੁੰਦਾ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਆ ਕੇ ਸਾਥ ਦਿਓ ਬਾਈ। ਧੰਨਵਾਦ ਸਾਰੇ ਭਰਾਵਾਂ ਜਿਹੜੇ ਲਾਈਵ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।